ਅੱਗੇ ਖੜ ਖੜ ਵੇਚਦੇ ਆ ਤੇ ਸਾਡੇ ਮੁੰਡੇ ਖਾਂਦੇ, ਜਦੋਂ ਵੇਖਦਾ ਤੇ ਖਾਣਾ ਹੀ ਆ, ਘਰ ਬਰਬਾਦ ਹੋਈ ਜਾਂਦਾ।
ਇੰਨਾ ਸਖਤਾਈ ਪਿੰਡ ਦੀ ਕਰ ਨਹੀਂ ਸਕਦੇ? ਅਲਾਮ ਦੇ ਪਿੰਡਾਂ ਵਿੱਚ ਸਖਤਾਈ ਹੁੰਦੀ, ਆਪਣੇ ਪਿੰਡ 'ਚ ਸਖਤਾਈ ਨਹੀਂ ਹੋ ਸਕਦੀ?
ਸਾਡੇ ਮੁੰਡੇ ਨੇ ਕੱਲ ਤੇਰਾਂ ਹਜ਼ਾਰ ਦੀ ਐਲਸੀਡੀ ਤੋੜਤੀ ਇੱਕ ਉਹਨੇ।
ਤੁਹਾਡਾ ਤੁਹਾਡਾ ਪੁੱਤਰ ਵੀ
ਮੋਟਰਸਾਈਕਲ ਦਰਵਾਜ਼ਿਆਂ ਤੇ ਵੇਚਦੇ ਆ ਤੇ ਜੇ ਅਸੀਂ ਰੋਕਦੇ ਆ ਤੇ ਚਿੱਟੇ ਵਾਲੇ ਵੀ ਗਲ ਪੈਂਦੇ ਆ।
ਵੇਚਦੇ ਵੀ ਐ ਵੇਚਦੇ ਜਿਵੇਂ ਖੰਡ ਵੇਚਦੀ ਹੈ ਜੀ।
ਤੁਹਾਡੇ ਪਿੰਡ ਦੇ ਤਾਂ ਕਹਿੰਦੇ ਜੀ ਸਾਡੇ ਪਿੰਡ ਚਿੱਟਾ ਹੀ ਹੈ ਨਹੀਂ।
ਆਹ ਤੁਹਾਡੇ ਸਾਹਮਣੇ, ਦਸ ਮਿੰਟ ਰੁਕ ਜਾਓ ਜੀ।
ਤਾਂ ਆਮ ਹੀ ਹੈ ਇਹ, ਇੱਥੋਂ ਆਈ ਗਈ ਹੈ, ਠੀਕ ਹੈ ਨਾ? ਸਾਡੇ ਤਾਂ ਘਰ ਘਰ ਚਿੱਟਾ ਵਿਕੀ ਜਾਂਦਾ।
ਮੈਂ ਤੀਰਥ ਸਿੰਘ ਸਨੇਰ, ਇਸ ਵਕਤ ਅਸੀਂ ਖੜੇ ਹਾਂ ਜੀਰਾ ਦੇ ਨੇੜਲੇ ਪਿੰਡ ਕੱਸੋਆਣਾ ਵਿੱਚ। ਲੋਕ ਇਕੱਠੇ ਹੋਏ ਨੇ, ਕਿਸ ਗੱਲੋਂ ਇਕੱਠੇ ਹੋਏ ਨੇ, ਗੱਲਬਾਤ ਆਪਾਂ ਇਹਨਾਂ ਦੇ ਨਾਲ ਕਰਾਂਗੇ, ਕੀ ਪ੍ਰੋਬਲਮ ਆ ਰਹੀ ਹੈ ਇਹਨਾਂ ਨੂੰ। ਆ ਬਾਈ ਜੀ, ਕੀ ਨਾਮ ਆ ਤੁਹਾਡਾ?
ਗੁਰਜੰਟ ਜੀ।
ਆ ਮਸਲਾ ਕੀ ਅੱਜ ਜਿਹੜੇ ਪ- ਤੁਹਾਡੇ ਮਹੱਲੇ ਦੇ ਲੋਕ ਇਕੱਠੇ ਹੋਏ ਨੇ?
ਮਸਲਾ ਚਿੱਟੇ ਦਾ ਜੀ।
ਇਸ ਪਿੰਡ ਵਿੱਚ ਚਿੱਟਾ ਵਿਕਦਾ?
ਹਾਂਜੀ, ਦੌਲੇ ਵਾਲਾ ਬਣਿਆ ਪਿਆ ਮਹਾਰਾਜ ਜੀ ਦੌਲਾ। ਜੇ ਕੋਈ ਕਹਿੰਦਾ ਅੱਗੋਂ ਤੇ ਗਲ ਪੈਂਦੇ ਆ ਜੀ ਤੇ ਕੁੜੀਆਂ ਪੁਣਦੇ ਆ ਜੀ। ਜਿਹੜਾ ਮਤਲਬ ਰੋਕਦਾ ਕਿਸੇ ਨੂੰ, ਜਦੋਂ ਕੋਈ ਲ- ਮੋਟਰਸਾਈਕਲ ਲੈ ਕੇ ਆਉਂਦਾ ਕੋਈ, ਅਸੀਂ ਉਹਨਾਂ ਰੋਕਦੇ ਆ, ਮੋਟਰਸਾਈਕਲ ਆਉਂਦੇ ਗੋਲੀਆਂ ਵਾਂਗੂ ਹੀ ਤੇ ਫਿਰ ਵੇਚਦੇ ਵੀ ਐ ਵੇਚਦੇ ਜਿਵੇਂ ਖੰਡ ਵੇਚਦੀ ਹੈ ਜੀ।
ਜੀ। ਤੁਹਾਡੇ ਪਿੰਡ ਦੇ ਤਾਂ ਕਹਿੰਦੇ ਜੀ ਸਾਡੇ ਪਿੰਡ ਚਿੱਟਾ ਹੀ ਹੈ ਨਹੀਂ।
ਆਹ ਤੁਹਾਡੇ ਸਾਹਮਣੇ, ਦਸ ਮਿੰਟ ਰੁਕ ਜਾਓ ਜੀ, ਸਿਰਫ ਦੋ ਮਿੰਟ ਹੀ। ਇੱਥੇ ਮੋਟਰਸਾਈਕਲ ਤੁਹਾਨੂੰ ਫੜ ਕੇ ਦਿਖਾਉਣੇ ਤੁਹਾਡੇ ਹੁੰਦਿਆਂ ਹੁੰਦਿਆਂ ਹੀ। ਦਸ ਮੋਟਰਸਾਈਕਲ ਫੜੇ ਤੜਕੇ ਦੇ ਅਸੀਂ। ਉਹ ਕਿਸੇ ਦਾ ਰਿਸ਼ਤੇਦਾਰ ਨਿਕਲਦਾ ਤਾਂ ਕੋਈ ਨਾ ਕਿਵੇਂ ਛਡਾ ਦਿੰਦੇ ਆ, ਮੈਂਬਰ ਕਹਿ ਦਿੰਦੇ ਭਾਈ ਛੱਡ ਦੋ, ਤੇ ਫਿਰ ਛੱਡਣੇ ਪੈਂਦੇ, ਕੀ ਕਰੀਏ, ਨਾਲ ਸਾਰੀ ਰਲੀ ਮਿਲੀ ਸਰਕਾਰ।
ਜਿਨ੍ਹਾਂ ਦੇ ਵੱਖ-ਵੱਖ ਪਿੰਡਾਂ ਦੇ ਸਰਪੰਚਾਂ ਦੇ ਫੋਨ ਆਏ?
ਹਾਂਜੀ। ਹਾਂਜੀ।
ਤੇ ਤੁਸੀਂ ਮੋਟਰਸਾਈਕਲ ਦੇ ਦਿੱਤੇ?
ਦੇ ਤੇ, ਹਾਂਜੀ। ਉਹ ਲੈਣ ਵਾਲੇ ਆਏ ਸੀ, ਉਹ ਵੇਚਣ ਵਾਲੇ ਨਹੀਂ ਸੀਗੇ।
ਆ, ਕੀ ਲੱਗਦਾ ਕਿ ਸ਼ਰੇਆਮ ਜਿਹੜਾ ਪ- ਪਿੰਡਾਂ ਦੇ ਵਿੱਚ ਚਿੱਟਾ ਆਮ ਹੋ ਗਿਆ?
ਆਮ ਹੀ ਆ ਜੀ, ਪੂਰਾ ਫੁੱਲ ਆਮ ਆ।
ਇੱਕ ਪਾਸੇ ਤਾਂ ਸਰਕਾਰ ਕਹਿੰਦੀ ਯੁੱਧ ਨਸ਼ਿਆਂ ਵਿਰੁੱਧ।
ਹਾਂਜੀ, ਪਰ ਸਾਡੇ ਪਿੰਡ ਤਾਂ ਆਮ ਹੀ ਹੈ ਜੀ ਇਹ, ਇੱਥੋਂ ਆਈ ਗਈ ਹੈ, ਠੀਕ ਹੈ ਨਾ? ਸਾਡੇ ਤਾਂ ਘਰ ਘਰ ਚਿੱਟਾ ਵਿਕੀ ਜਾਂਦਾ ਜੀ।
ਤੇ ਵੀਰੇ ਅਹ, ਕੋਈ ਪ੍ਰਸ਼ਾਸਨ ਪੁਲਿਸ ਨਹੀਂ
ਅਸੀਂ ਤਾਂ ਜੀ ਹਰੇਕ ਨੂੰ ਮੇਲ ਪਾ ਕੇ ਦੇਖ ਲਈ ਆ, ਹਜੇ ਤਾਈਂ ਕੋਈ ਨਹੀਂ ਆਏਗਾ। ਅੱਜ ਸਵੇਰ ਵੀ ਲੜਾਈ ਹੋਈ ਆ, ਪੁਲਿਸ ਤਾਂ ਉਦੋਂ ਨਹੀਂ ਆਏਗੀ।
ਸਹੀ ਗੱਲ ਜੀ।
ਠੀਕ ਹੈ ਨਾ?
ਕੀ ਲੱਗਦਾ?
ਸਾਨੂੰ ਤਾਂ ਹੁਣ ਪਤਾ ਹੀ ਹੈ, ਸਾਰੇ ਪਿੰਡ ਨੂੰ ਹੀ ਪਤਾ ਕੀ ਲੱਗਣਾ ਜੀ।
ਪੰਜਾਬੀ ਦੀ ਕਹਾਵਤ।
ਬਾਰਾਂ ਦੇ ਵਿੱਚ ਨਾ ਵੇਚੋ।
ਅੱਛਾ, ਤੁਹਾਡੇ ਦਰਵਾਜ਼ੇ ਅੱਗੇ ਵੇਚਦਾ?
ਹਾਂ, ਸਾਡੇ ਮੋਟਰਸਾਈਕਲ ਦਰਵਾਜ਼ਿਆਂ ਤੇ ਵੇਚਦੇ ਆ ਤੇ ਜੇ ਅਸੀਂ ਰੋਕਦੇ ਆ ਤੇ ਚਿੱਟੇ ਵਾਲੇ ਵੀ ਗਲ ਪੈਂਦੇ ਆ।
ਹਾਂ, ਚਿੱਟਾ ਬੰਦ ਹੋਣਾ ਚਾਹੀਦਾ ਕਸਵਾਣੇ ਦਾ।
ਕਿੰਨਾ ਕੁ ਵਿਕ ਰਿਹਾ ਚਿੱਟਾ?
ਬਹੁਤ ਜ਼ਿਆਦਾ ਜੀ।
ਕੀ ਪਿੰਡ ਦੀ ਪੰਚਾਇਤ ਨੂੰ ਪਤਾ ਨਹੀਂ?
ਪਤਾ ਸਾਰਿਆਂ ਨੂੰ ਹੀ ਆ।
ਉਹ ਗੂੰਗੇ ਬਣੇ।
ਹਾਂਜੀ।
ਸਾਰਿਆਂ ਨੂੰ ਪਤਾ ਜੀ।
ਗੂੰਗੇ ਬਣੇ।
ਤਾਂ ਫਿਰ ਕਿਉਂ ਐਦਾਂ ਦਾ ਕੰਮ ਹੋ ਰਿਹਾ ਵਾ?
ਤੇ ਤੈਨੂੰ ਪਤਾ ਹੀ ਆ, ਨਹੀਂ ਭਰਦੇ ਪੈਸਾ ਬਹੁਤ ਭੈੜੀ ਚੀਜ਼ ਹੈ, ਪੈਸੇ ਖਾਤਰ ਕੱਟੀ ਜਾਂਦੇ ਆ।
ਜਿਨ੍ਹਾਂ ਦੇ ਨਾਲ ਖਾਏ ਆ ਜੀ, ਮੌਜੂਦਾ ਕੋਲੇ ਸੀਗੇ ਤੇ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੇ ਮੁੰਡੇ ਆ, ਮਾਵਾਂ ਮਾਵਾਂ ਪਿੱਟਦੀਆਂ ਜਦੋਂ ਜਦੋਂ ਲਾਉਂਦੇ ਆ, ਮਾਵਾਂ ਲੜਦੀਆਂ ਜਾ ਕੇ, ਤੁਸੀਂ ਨਾ ਵੇਚੋ।
ਤੇ ਗੱਲ ਕਰਾਂਗੇ ਆਪਾਂ, ਹੋਰ ਵੀ ਲੇਡੀਜ਼ ਇੱਥੇ ਬਹੁਤ ਖੜੀਆਂ ਨੇ। ਆਪਾਂ ਨੂੰ ਕੀ ਲੱਗਦਾ ਕਿ ਪਿੰਡ ਵਿੱਚ ਨਸ਼ਾ ਹੈ?
ਨਸ਼ਾ ਬਹੁਤ ਜ਼ਿਆਦੇ ਆ ਵੀਰੇ।
ਜੀ।
ਤੇ ਇਹ ਨਸ਼ਾ ਕ- ਵੇਚਦੇ ਆ, ਬਹੁਤ ਜ਼ਿਆਦੇ, ਤੇ ਬਾਰਾਂ ਦੇ ਅੱਗੇ ਖੜ ਖੜ ਵੇਚਦੇ ਆ ਤੇ ਸਾਡੇ ਮੁੰਡੇ ਖਾਂਦੇ, ਜਦੋਂ ਵੇਖਦਾ ਤੇ ਖਾਣਾ ਹੀ ਆ, ਘਰ ਬਰਬਾਦ ਹੋਈ ਜਾਂਦਾ। ਸਾਡੇ ਮੁੰਡੇ ਨੇ ਕੱਲ ਤੇਰਾਂ ਹਜ਼ਾਰ ਦੀ ਐਲਸੀਡੀ ਤੋੜਤੀ ਇੱਕ ਉਹਨੇ।
ਤੁਹਾਡਾ ਤੁਹਾਡਾ ਪੁੱਤਰ ਵੀ ਲਾਉਂਦਾ
ਉਹ ਖ- ਲਾਉਂਦਾ, ਉਹ ਲਾਉਂਦਾ, ਜਦੋਂ ਵੇਖਦਾ ਤੇ ਲਾਉਂਦੇ ਤਾਂ ਹੈਗੇ ਹੀ ਆ। ਹੈ ਘਰਾਂ ਦੇ ਵਿੱਚ ਬਾਹਰ ਤੋਂ ਲਿਆ ਲਿਆ ਕੇ ਖਿਲਾਰਦੇ ਆ, ਕੱਲੇ ਵੇਚਦੇ ਆ। ਹੈ ਤੇ ਕੱਲ ਇਹਨਾਂ ਨੇ ਪੰਦਰਾਂ ਵੀਹ ਹਜ਼ਾਰ ਦਾ ਨੁਕਸਾਨ ਸਾਡੇ ਘਰੇ ਹੋਇਆ ਤੇ ਪਿੱਟਣਾ ਹੀ ਅਸੀਂ ਕੀ ਕਰਗੇ?
ਰਲੀ ਹੈ ਜੀ, ਨਾ ਰਲੀ ਕਰਕੇ ਹੀ ਹੈ, ਨਹੀਂ ਤਾਂ ਪਿੰਡ ਨਾ ਸੁਧਰ ਨਹੀਂ ਸਕਦਾ ਹੈ। ਪਿੰਡ ਸੁਧਰ ਹੀ ਸਕਦਾ ਹੈ ਜੀ।
ਤੁਹਾਡੇ ਪਿੰਡ ਦੀ?
ਇੰਨਾ ਸਖਤਾਈ ਪਿੰਡ ਦੀ ਕਰ ਨਹੀਂ ਸਕਦੇ। ਅਲਾਮ ਦੇ ਪਿੰਡਾਂ ਵਿੱਚ ਸਖਤਾਈ ਹੁੰਦੀ ਹੈ, ਆਪਣੇ ਪਿੰਡ 'ਚ ਸਖਤਾਈ ਨਹੀਂ।